ਦੇ ਰਿਹਾ ਹੈ, Guru ਨੂੰ ਇਹ ਭਾਉਂਦਾ ਹੈ, ਤੇ ਫਿਰ ਮੇਰੀ ਸਿੱਖੀ ਕਾਹਦੀ? ਤੇ Guru ਆਵਾਜ਼ ਦੇ, Guru ਹੁਕਮ ਦੇ ਤੇ ਸਿੱਖ ਉਹ ਤੋਂ ਕਤਰਾ ਜਾਏ। ਮੈਂ ਤੇ ਆਪਣੀ ਸਿੱਖੀ ਨਿਭਾਉਣ ਵਾਸਤੇ ਖੜਾ ਹੋਇਆ। ਪਾਤਸ਼ਾਹ, ਸੀਸ ਤੁਸਾਂ ਮੰਗਿਆ, ਮੇਰਾ ਨਾਂ ਲੈ ਕੇ ਨਹੀਂ ਮੰਗਿਆ। ਤੁਹਾਨੂੰ ਸੀਸ ਇੱਕ ਸਿੱਖ ਦਾ ਚਾਹੀਦਾ ਹੈ, ਮੇਰੀ ਕੋਈ ਦਇਆ ਰਾਮ ਦੇ ਵਿੱਚ ਹਸਤੀ ਨਹੀਂ। ਜਿੱਥੇ ਹਜ਼ਾਰਾਂ ਦੇ ਗਿਣਤੀ ਵਿੱਚ ਸਾਰੇ ਬੈਠੇ ਨੇ, ਉਹ ਜਿਹਾ ਸਿੱਖ ਮੈਂ ਹਾਂ। ਮੈਂ ਇਸ ਲਈ ਉੱਠਿਆ ਕਿਉਂਕਿ ਮੈਨੂੰ ਲੱਗਿਆ ਕਿ ਸਿੱਖੀ ਕਮਾਉਣ ਦਾ ਇਸ ਤੋਂ ਵੱਡਾ ਮੌਕਾ ਜ਼ਿੰਦਗੀ ਵਿੱਚ ਕਦੇ ਹੋਰ ਆ ਨਹੀਂ ਸਕਦਾ। ਮੇਰਾ ਮਕਸਦ ਸੀਸ ਦੇਣਾ ਨਹੀਂ ਹੈ। ਮੈਂ ਘਰੋਂ ਸੀਸ ਦੇਣ ਵਾਸਤੇ ਨਹੀਂ ਤੁਰਿਆ, ਪਰ ਮੈਂ ਘਰੋਂ ਸਿੱਖੀ ਕਮਾਉਣ ਵਾਸਤੇ ਤੁਰਿਆ। ਤੇ ਤੁਸੀਂ ਪਾਤਸ਼ਾਹ ਸੀਸ ਮੰਗ ਲਿਆ ਤੇ ਮੇਰਾ ਸੀਸ ਹਾਜ਼ਰ ਹੈ। ਪਰ ਕਿਸੇ ਕਵੀ ਨੇ ਕਿਹਾ ਕਿ ਸਤਿਗੁਰੂ, ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦੇ ਦਇਆ ਨਾਮ ਖੱਤਰੀ ਨਿਮਾਣਾ ਨਾਮ ਮੇਰਾ ਹੈ, ਸੀਸ ਪਇਓ ਮੰਗਦਿਓ ਦਾਤਾ ਸਭੋ ਕੁਛ ਤੇਰਾ ਹੈ। ਇੱਕ ਸੀਸ ਦੀ ਤਾਂ ਕੀ ਬਾਤ, ਜੇ ਕੀਮਾ ਕੀਮਾ ਕਰਕੇ ਵੀ ਮੈਨੂੰ ਟੋਟੇ ਟੋਟੇ ਕਰਕੇ ਵੀ ਵੱਢ ਦਿਓ ਤੇ ਇਹ ਸਿੱਖ ਤਾਂ ਵੀ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੈ। ਇਹ ਹੈ ਭਾਈ ਸਿੱਖੀ, ਧੰਨ ਸਿੱਖੀ ਜਿਨ੍ਹਾਂ ਨੇ ਕਮਾਈ, ਧੰਨ ਸਿੱਖੀ, ਧੰਨ ਉਹ Guru ਜੀ ਨੇ ਇਹ ਸਿੱਖੀ ਦਿੱਤੀ, ਧੰਨ ਉਹ ਸਿੱਖੀ ਜਿਹਦਾ ਦੁਨੀਆ ਦੇ ਉੱਤੇ ਕੋਈ ਦੂਸਰਾ ਮੁਕਾਬਲਾ ਨਹੀਂ ਕਰ ਸਕਦਾ, ਤੇ ਧੰਨ ਉਹ Guru ਕੇ ਸਿੱਖ ਜਿਨ੍ਹਾਂ ਨੇ ਸਿੱਖੀ ਕਮਾਈ। ਸੋ ਭਾਈ ਦਇਆ ਸਿੰਘ ਸਾਹਿਬ ਕਹਿਣ ਲੱਗੇ, ਹਜ਼ੂਰ ਮੇਰੇ ਮਨ ਦੇ ਵਿੱਚ ਇੱਕ ਖਿਆਲ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ, ਦੱਸੋ। ਸਤਿਗੁਰੂ, ਤੁਹਾਡਾ ਜੀਵਨ ਇੱਕ ਐਸਾ ਜੀਵਨ ਹੈ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਜਾ ਸਕਦੀ। ਸਿੱਖ ਇਹ ਮਹਿਸੂਸ ਕਰਦਾ ਹੈ ਕਿ ਤੁਹਾਡਾ ਜੀਵਨ ਦਾ ਰੁਤਬਾ ਐਡਾ ਵੱਡਾ ਹੈ, ਤੁਹਾਡੀ katha ਐਡੀ ਵੱਡੀ ਹੈ, ਇੰਨੀ ਕੁ ਸੁੱਚੀ ਹੈ, ਇੰਨੀ ਕੁ ਸੱਚੀ ਹੈ, ਇੰਨੀ ਕੁ ਖਰੀ ਹੈ ਪਾਤਸ਼ਾਹ, ਇਹ ਦੁਨੀਆ ਦੇ ਕਿਸੇ ਵਿਦਵਾਨ ਦੀ ਵੱਸ ਨਹੀਂ ਕਿ ਕਲਗੀ ਵਾਲੇ ਪਾਤਸ਼ਾਹ ਜੀ ਤੁਹਾਡੀ ਕੋਈ katha ਸੁਣਾ ਸਕੇ। ਅਸੀਂ ਚਾਹੁੰਦੇ ਹਾਂ ਕਿ ਪਾਤਸ਼ਾਹ ਤੁਸੀਂ ਆਪਣੇ ਜਨਮ ਦੀ katha ਸੁਣਾਓ, ਅਵਤਾਰ ਧਾਰਨ। ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰਸਿੱਖੋ, ਇਹ katha ਤਾਂ ਮੇਰੇ ਨਾਲੋਂ ਵੀ ਜ਼ਿਆਦਾ ਬਿਹਤਰ ਮੇਰੀ ਮਾਤਾ ਸੁਣਾ ਸਕਦੀ ਹੈ, ਮਾਤਾ ਗੁਜਰ ਕੌਰ ਜੀ ਦੀ ਕੁੱਖ ਦੇ ਵਿੱਚ ਅਕਾਲ ਪੁਰਖ ਨੇ ਮੈਨੂੰ ਸੰਸਾਰ ਤੇ ਪ੍ਰਗਟ ਹੋਣ ਦਾ ਸਮਾਂ ਦਿੱਤਾ। ਪਰ ਜੇ ਫਿਰ katha ਸੁਣਨੀ ਹੈ, ਫਿਰ ਤੁਹਾਨੂੰ ਮੈਂ ਆਪਣੇ ਪੂਰਬ ਜਨਮ ਦੀ katha ਸੁਣਾਉਂਦਾ। ਇਸ ਜਨਮ ਦੀ katha ਮੇਰੀ ਮਾਤਾ ਸੁਣਾ ਸਕਦੀ ਹੈ। ਇਸ ਜਨਮ ਦੀ katha Guru Tegh Bahadur Sahib ji ਦੇ ਨਾਲ ਵੱਡੀਆਂ ਉਮਰਾਂ ਦੇ ਰਹੇ ਸਿੱਖ ਜਿਹੜੇ ਅੱਜ ਵੀ ਮੌਜੂਦ ਨੇ, ਤੁਹਾਨੂੰ ਉਹ ਵੀ ਸੁਣਾ ਸਕਦੇ ਨੇ। ਤੇ ਜੇ katha ਸੁਣਨੀ ਹੈ ਫਿਰ ਸੁਣੋ ਮੇਰੇ ਪੂਰਬਲੇ ਜਨਮ ਦੀ। ਇਸ ਜਨਮ ਦੇ ਵਿੱਚ ਮੇਰੇ ਆਉਣ ਦਾ ਕਾਰਨ ਅਸਲ ਦੇ ਵਿੱਚ ਮੇਰਾ ਪੂਰਬਲਾ ਜਨਮ ਹੈ। ਆਰੰਭਤਾ ਮੇਰੀ ਪੂਰਬਲੇ ਜਨਮ ਤੋਂ ਹੋਈ ਤੇ ਇਹ ਜਹਾਨ ਦੇ ਵਿੱਚ ਮੈਨੂੰ ਆਉਣ ਦਾ ਸਮਾਂ ਬਣਿਆ। ਤੇ ਸਿੱਖ ਖੁਸ਼ ਹੋ ਗਏ, ਕਹਿੰਦੇ ਸਤਿਗੁਰੂ ਹੋਰ ਕੀ ਚਾਹੀਦਾ ਹੈ, ਜੇ ਐਡੀ ਵੱਡੀ ਕਿਰਪਾ ਆਪ ਜੀ ਕਰਨ ਲੱਗੇ ਹੋ ਕਿ ਨਾਲ ਸਾਨੂੰ ਤੁਹਾਡੇ ਪੂਰਬਲੇ ਜਨਮ ਦੀ katha ਵੀ ਸੁਣਨ ਨੂੰ ਮਿਲ ਜਾਵੇ, ਹੋਰ ਕੀ ਚਾਹੀਦਾ ਹੈ, ਕਿਰਪਾ ਕਰਿਓ ਪਾਤਸ਼ਾਹ। ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਕਿਉਂਕਿ ਤੁਸੀਂ ਇੱਛਾ ਕੀਤੀ ਹੈ। ਸਿੱਖ ਕਹਿੰਦੇ ਸਤਿਗੁਰੂ ਸਾਡੀ ਇੱਛਾ ਇਸ ਕਰਕੇ ਜਾਗੀ, ਤੁਹਾਡੇ ਜੀਵਨ ਦੇ ਇੱਕ ਇੱਕ ਗੁਣ ਨੂੰ ਵੇਖਦੇ ਹਾਂ, ਇੱਕ ਇੱਕ ਪੱਖ ਨੂੰ ਵੇਖਦੇ ਹਾਂ, ਸਾਨੂੰ ਲੱਗਦਾ ਹੈ ਕਿ ਦੁਨੀਆ ਦਾ ਵਿਦਵਾਨ ਤੁਹਾਡੇ ਜੀਵਨ ਦੇ ਇੱਕ ਇੱਕ ਪੱਖ ਦੀ katha ਨਹੀਂ ਕਰ ਪਾਏਗਾ। ਹਜ਼ੂਰ, ਦੁਨੀਆ ਤੇ ਅਵਤਾਰ ਆਏ, ਸਭ ਨੇ ਆਪਣੇ ਨਾਲ ਜੋੜਿਆ, ਸਭ ਨੇ ਆਪਣਾ ਉਪਦੇਸ਼ ਦਿੱਤਾ, ਸਭ ਨੇ ਆਪਣੀ ਬਾਣੀ ਦਿੱਤੀ, ਸਭ ਨੇ ਆਪਣਾ ਗਿਆਨ ਦਿੱਤਾ, ਆਪਣੇ ਗ੍ਰੰਥ ਦਿੱਤੇ। ਇਹ Guru ਨਾਨਕ ਦਾ ਘਰ ਹੈ ਕਲਗੀਧਰ ਪਾਤਸ਼ਾਹ, ਤੁਸੀਂ ਅਕਾਲ ਦਾ ਰੂਪ, ਅਕਾਲ ਦਾ ਸਰੂਪ, ਪਰ ਉਸ ਤੋਂ ਵੀ ਵੱਡੀ ਬਾਤ ਕਿ ਸਤਿਗੁਰੂ ਤੁਸੀਂ ਅਕਾਲ ਦੇ ਪੁਜਾਰੀ।
ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ, ਤੁਹਾਡੇ ਜੀਵਨ ਦਾ ਇਹ ਐਡਾ ਕੁ ਵੱਡਾ ਪੱਖ ਹੈ, ਇਸ ਵਚਿੱਤਰ ਲੀਲਾ ਨੂੰ ਦੁਨੀਆ ਦਾ ਕੋਈ ਵਿਦਵਾਨ ਨਹੀਂ ਸਮਝ ਸਕੇਗਾ। ਤੁਸੀਂ ਅਕਾਲ ਦੇ ਪੁਜਾਰੀ ਹੋ, ਇਸੇ ਕਰਕੇ ਤੁਸੀਂ ਆਪਣੀ ਅੰਮ੍ਰਿਤਮਈ ਬਾਣੀ ਵਿੱਚ ਇਹ ਬਚਨ, ਇਹ ਬੋਲ ਕਹੇ, ਛਤਰਧਾਰੀ ਛਤਰੀਪਤ ਸ਼ੈਲ ਰੂਪ ਛਿਤਨਾਥ, ਛਾਉਣੀ ਕਰ ਛਾਇਆ ਬਰ ਛਤਰੀਪਤ ਗਾਈਐ, ਬਿਸੁਨਾਥ ਬਿਸੁਨਾਥ ਬਿਸੰਬਰ, ਵੇਦਨਾਥ ਬਾਲਾ ਕਰ, ਬਾਜੀਗਰ ਬਾਨ ਧਾਰੀ ਬੰਧਨ ਬਤਾਈਐ, ਨਿਉਲੀ ਕਰਮ ਦੂਧਾ ਧਾਰੀ ਵਿਦਿਆ ਧਾਰ ਬ੍ਰਹਮਚਾਰੀ, ਧਿਆਨ ਕੋ ਲਗਾਵੈ ਨੈਕ ਧਿਆਨ ਹੂੰ ਨਾ ਪਾਈਐ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਸਤਿਗੁਰੂ, ਇਹ ਅੰਮ੍ਰਿਤਮਈ ਬੋਲ ਤੁਹਾਡੇ, ਪਰ ਬਾਤ ਤੁਸੀਂ ਅਕਾਲ ਦੀ ਕਰਦੇ ਹੋ। ਤੁਸੀਂ ਕਿਤੇ ਨਹੀਂ ਕਿਹਾ ਪਰਮੇਸ਼ਰ ਦਾ ਤੁਸੀਂ ਸਰੂਪ ਹੋ, ਪਰ ਤੁਹਾਡੀ ਰਸਨਾ ਤੋਂ ਪੂਜਾ ਅਕਾਲ ਦੀ ਹੈ। ਇਸ ਕਰਕੇ ਤੁਹਾਡੇ ਵਰਗਾ ਇਸ ਜਹਾਨ ਤੇ ਕੋਈ ਹੋਰ ਅਵਤਾਰ ਨਹੀਂ ਨਾ ਹੋਇਆ ਤੇ ਨਾ ਕੋਈ ਹੋ ਸਕਦਾ ਹੈ। ਇਸੇ ਕਰਕੇ ਕਿਹਾ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੁਹਾਡੇ ਅਕਾਲ ਦੇ ਪੁਜਾਰੀ ਹੋਣ ਦਾ ਤੁਹਾਡੀ ਬਾਣੀ ਵਿੱਚੋਂ ਇਹ ਸਬੂਤ ਮਿਲਦੇ ਨੇ ਪਾਤਸ਼ਾਹ ਜੀ, ਤੁਸੀਂ ਹਰ ਗੱਲ ਦੀ ਸਮਰੱਥਾ ਰੱਖਦੇ ਹੋ, ਤੁਸੀਂ ਰੋਗ ਵੀ ਕੱਟ ਸਕਦੇ ਹੋ, ਸੋਗ ਵੀ ਕੱਟ ਸਕਦੇ ਹੋ, ਸਭ ਕੁਝ ਕਰਦੇ ਹੋ। ਪਰ ਪਾਤਸ਼ਾਹ ਜਦੋਂ ਤੁਸੀਂ ਉਪਦੇਸ਼ ਦਿੰਦੇ ਹੋ, ਤੁਸੀਂ ਕਹਿੰਦੇ ਹੋ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਵਿਚਾਵੈ, ਸਤਰ ਅਨੇਕ ਚਲਾਵਤ ਕਹਾਵ ਤਉ ਤਨ ਏਕ ਨ ਲਾਗਨ ਪਾਵੈ, ਰਾਖਤ ਹੈ ਆਪਣੋ ਕਰਦੈ ਕਰ ਪਾਪ ਸੁਬਹੂ ਨ ਪੇਟਨ ਪਾਵੈ, ਔਰ ਕੀ ਬਾਤ ਕਹਾਂ ਕਹੈ ਤੋ ਸੌ ਸੌ ਪੇਟ ਹੀ ਕੇ ਪਟ ਬੀਚ ਬਚਾਵੈ। ਇਹ ਤੁਹਾਡਾ, ਇਹ ਦੁਨੀਆ ਦੇ ਕਿਸੇ ਅਵਤਾਰ ਦਾ ਇਹ ਪੱਖ ਨਹੀਂ ਹੈ ਕਲਗੀ ਵਾਲਿਆ ਕਿ ਜਿਨ੍ਹਾਂ ਨੇ ਇਸ ਤਰ੍ਹਾਂ ਅਕਾਲ ਦੀ ਪੂਜਾ ਕੀਤੀ ਹੋਵੇ। ਇਸ ਲਈ ਅਸੀਂ ਤਾਂ ਕਹਿੰਦੇ ਹਾਂ ਕਿ ਆਪਣੀ katha ਸੁਣਾਓ।
ਦੀਨਨ ਕੀ ਪ੍ਰਤਪਾਲ ਕਰੈ, ਨਿਤ ਸੰਤ ਉਬਾਰ ਗਨੀਮਨ ਗਾਰੈ। ਪਸ਼ ਪਸ਼ੂ ਨਗ ਨਾਗ ਨਰਾਧਮ ਸਰਬ ਸਮੈ ਸਰਬ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਿਆਨੰਦ ਦੋਖਨ ਦੇਖਤ ਹੈ ਪਰ ਦੇਤ ਨ ਹਾਰੈ। ਇੱਕ ਤੋਂ ਇਹ Guru ਨਾਨਕ ਦਾ ਕਰ ਹੈ ਸੱਚੇ ਪਾਤਸ਼ਾਹ। ਇਹ ਅਕਾਲ ਦੀ ਉਸਤਤ ਇਹ ਦੋ ਸੌ ਉਨਤਾਲੀ ਸਾਲ ਤੋਂ ਅਕਾਲ ਪੁਰਖ ਦੀ ਜੋਤ ਨੇ ਕੀਤੀ ਹੈ। ਇਸ ਕਰਕੇ ਅਸੀਂ ਇਹ ਸੋਚਦੇ ਹਾਂ ਦੁਨੀਆ ਦਾ ਵਿਦਵਾਨ ਇਸ ਅਵਸਥਾ ਨੂੰ ਨਹੀਂ ਸਮਝ ਸਕੇਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਆਪਣੇ ਜਨਮ ਦੀ katha ਆਪ ਸੁਣਾਓ। ਪਾਤਸ਼ਾਹ ਦੂਸਰਾ ਪੱਖ, ਕਿਉਂਕਿ bhai ਦਇਆ ਸਿੰਘ ਜੀ ਨੇ ਸਤਿਗੁਰਾਂ ਦੇ ਨਾਲ ਬੜਾ ਲੰਮਾ ਸਮਾਂ ਗੁਜ਼ਾਰਿਆ ਸੀ, ਸਰਬੰਸ ਦਾਨ ਹੁੰਦਾ ਵੇਖਿਆ। ਜਬ ਬਾਲਕ ਥੇ ਤਬ ਪਾਲਕ ਦੀਏ, ਜਬ ਪਾਲਕ ਤੇ ਤਬ ਬਾਲਕ ਦੀਏ, ਸਭ ਕੁਝ ਅੱਖੀਂ ਦ੍ਰਿਸ਼ ਵੇਖੇ। ਕਹਿੰਦੇ ਮਹਾਰਾਜ ਇਸ ਦੁਨੀਆ ਤੇ ਦਾਨੀ ਬੜੇ ਵੱਡੇ ਵੱਡੇ ਹੋਏ, ਕਿਸੇ ਨੇ ਜ਼ਮੀਨ ਦਾਨ ਕੀਤੀ, ਕਿਸੇ ਨੇ ਸੋਨਾ ਦਾਨ ਕੀਤਾ, ਕਿਸੇ ਨੇ ਕੁਛ ਦਾਨ ਕੀਤਾ, ਕਿਸੇ ਨੇ ਕੁਛ ਦਾਨ ਕੀਤਾ, ਪਰ ਕਲਗੀਧਰ ਪਾਤਸ਼ਾਹ ਤੇਰੇ ਵਰਗਾ ਇਸ ਦੁਨੀਆ ਤੇ ਕੋਈ ਦਾਨੀ ਨਹੀਂ ਹੋ ਸਕਦਾ ਜਿਹਨੇ ਸਰਬੰਸ ਹੀ ਦਾਨ ਕਰ ਦਿੱਤਾ ਹੋਵੇ। ਪੁੱਤਰਾਂ ਸੇ ਪਿਆਰੇ ਪ੍ਰਾਨ ਹੈ, ਪ੍ਰਾਨਾਂ ਸੇ ਪਿਆਰੇ ਪੁੱਤਰ ਹੈ, ਪੁੱਤਰਾਂ ਸੇ ਪਿਆਰੇ ਪ੍ਰਾਨ। ਦਸ਼ਰਥ ਨੇ ਦੋਨੋਂ ਤਜੇ ਬਚਨ ਦੀਏ ਨਹੀਂ ਜਾਨ। ਇੱਕ ਬਚਨ ਨੂੰ ਰੱਖਣ ਦੀ ਖਾਤਰ ਪੁੱਤਰਾਂ ਦੇ ਵਿਯੋਗ ਦੇ ਵਿੱਚ ਪ੍ਰਾਣ ਵੀ ਦੇ ਗਿਆ ਸੀ ਦਸ਼ਰਥ ਵਰਗਾ। ਪਰ ਸਤਿਗੁਰੂ ਤੁਸੀਂ ਅੱਖਾਂ ਦੇ ਸਾਹਮਣੇ ਪੁੱਤਰ ਸ਼ਹੀਦ ਹੁੰਦੇ ਵੇਖੇ, ਪੁੱਤਰਾਂ ਦੇ ਸ਼ਹੀਦ ਹੋਣ ਦੇ ਸੁਨੇਹੇ ਸੁਣੇ। ਇਸ ਕਰਕੇ ਇਹੋ ਜਿਹਾ ਜਿਗਰਾ, ਇਹੋ ਜਿਹਾ ਦਾਨੀ ਇਸ ਦੁਨੀਆ ਤੇ ਪਾਤਸ਼ਾਹ ਕੋਈ ਹੋਰ ਨਹੀਂ ਹੋ ਸਕਦਾ। ਇਸ ਕਰਕੇ ਇਹੋ ਜਿਹੇ ਦਾਨੀ ਅਵਤਾਰ ਦੀ katha ਦੁਨੀਆ ਦਾ ਵਿਦਵਾਨ ਨਹੀਂ ਕਰ ਸਕਦਾ। ਤੀਸਰਾ, ਬਾਤ ਗਿਆਨੀਆਂ ਦੀ ਆਈ, ਗਿਆਨ ਦੀ ਆਈ। ਪਰਮਾਤਮਾ ਔਰ ਇਨਸਾਨ ਦੇ ਵਿਚਕਾਰ ਜੋੜਨ ਵਾਲਾ ਇੱਕੋ ਪੁਲ ਹੈ, ਉਹ ਬਾਣੀ ਹੈ। ਸੱਚੇ ਪਾਤਸ਼ਾਹ ਤੁਹਾਡੇ ਵਰਗਾ ਗਿਆਨ ਇਸ ਦੁਨੀਆ ਤੇ ਕਿਸੇ ਨੂੰ ਨਹੀਂ ਹੈ। ਦੁਨੀਆ ਤੇ ਵੱਡੇ ਵੱਡੇ ਕਵੀ ਹੋਏ, ਆਪਣੀ ਆਪਣੀ ਭਾਸ਼ਾ ਦੇ ਹੋਏ। ਜੇ ਕਿਸੇ ਨੇ ਦੂਸਰੀ ਭਾਸ਼ਾ ਦਾ ਗਿਆਨ ਹਾਸਲ ਕਰ ਲਿਆ, ਆਪਣੀ ਭਾਸ਼ਾ ਦਾ ਵੀ ਗਿਆਨ ਹੈ, ਤਾਂ ਫਿਰ ਉਹ ਦੋ ਕਵਿਤਾ ਰਚ ਸਕਦਾ ਹੈ, ਇੱਕ ਆਪਣੀ ਭਾਸ਼ਾ 'ਚ ਰੱਖ ਸਕਦਾ ਹੈ, ਇੱਕ ਜਿਹੜੀ ਭਾਸ਼ਾ ਦਾ ਗਿਆਨ ਲਿਆ ਉਹਦੇ ਵਿੱਚ ਰਚ ਸਕਦਾ ਹੈ। ਪਰ ਸਤਿਗੁਰੂ, ਕਦੇ ਸੁਣਿਆ ਨਹੀਂ ਦੁਨੀਆ ਤੇ ਐਸਾ ਕੋਈ ਕਵੀ ਜਿਹੜਾ ਇੱਕੋ ਕਵਿਤਾ ਦੇ ਵਿੱਚ ਦੋਨੇ ਭਾਸ਼ਾਵਾਂ ਦੇ ਅੱਖਰਾਂ ਨੂੰ ਸੰਯੁਕਤ ਰੱਖ ਲਵੇ। ਪਰ ਸਤਿਗੁਰੂ, ਤੁਸੀਂ ਤੇ ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਭਾਸ਼ਾ ਫਾਰਸੀ, ਸੰਸਕ੍ਰਿਤ, ਆਪਣੀ ਮਾਤਰ ਭਾਸ਼ਾ Guru ਸਾਹਿਬ ਦੇ ਮੁਖ ਤੋਂ ਨਿਕਲੀ ਸ਼੍ਰੀ ਮੁਖ ਵਾਕ ਗੁਰਮੁਖੀ ਬਾਣੀ, ਜਿਹਦੇ ਵਿੱਚ gurbani ਦੀ ਰਚਨਾ ਹੋਈ, ਪਾਤਸ਼ਾਹ ਉਹਨੂੰ ਮੂਲ ਰੱਖ ਕੇ ਤੇ ਜਾਪ ਸਾਹਿਬ ਵਰਗੀ ਆਲਾ ਦਰਜੇ ਦੀ ਇਸ ਦੁਨੀਆ ਦੀ ਐਸੀ ਉੱਮਤ ਨੂੰ ਪ੍ਰਾਪਤ ਕਰਨ ਵਾਲੀ ਬਾਣੀ ਲਿਖੀ, ਜਿਹਦੇ ਵਿੱਚ ਭਾਸ਼ਾਵਾਂ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦਾ ਸ਼ਬਦਾਂ ਦੇ ਨਾਲ, ਤੇ ਇਹੋ ਜਿਹੀ ਬਾਣੀ ਸੱਚੇ ਪਾਤਸ਼ਾਹ ਕਲਗੀ ਵਾਲਿਆ ਤੁਸੀਂ ਉਚਾਰੀ, ਤੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਪਾਤਸ਼ਾਹ, ਦੁਨੀਆ ਦੇ ਉੱਤੇ ਤੁਹਾਤੋਂ ਬਾਅਦ ਇਹੋ ਜਿਹਾ ਵਿਦਵਾਨ ਕੋਈ ਨਾ ਪਹਿਲਾਂ ਹੋਇਆ ਸੀ ਤੇ ਨਾ ਕਦੇ ਪੈਦਾ ਹੋ ਸਕਦਾ ਹੈ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਤਿਗੁਰੂ ਤੇਰੇ ਵਰਗਾ ਦਾਨੀ, ਤੇਰੇ ਵਰਗਾ ਗਿਆਨੀ, ਤੇਰੇ ਵਰਗਾ ਅਕਾਲ ਦਾ ਪੁਜਾਰੀ ਇਸ ਦੁਨੀਆ ਤੇ ਕੋਈ ਹੋਰ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਕਿ ਆਪਣੀ katha ਆਪ ਸੁਣਾਓ। ਉਸ ਤੋਂ ਅੱਗੇ ਫਿਰ ਅਗਲਾ ਬਚਨ ਬੜਾ ਪਿਆਰਾ ਕਿਹਾ, ਕਹਿੰਦੇ ਪਾਤਸ਼ਾਹ, ਕਿਉਂਕਿ ਵਿੱਦਿਆ ਤੇ ਗਿਆਨ, ਅਧਿਆਤਮਿਕ ਗਿਆਨ ਤਾਂ Guru ਨਾਨਕ ਦੇ ਘਰ ਦੇ ਵਿੱਚ ਇਹਦੀ ਤੇ ਕੋਈ ਤੁਲਨਾ ਹੋ ਹੀ ਨਹੀਂ ਸਕਦੀ। ਪਾਤਸ਼ਾਹ, ਗਿਆਨ ਅੰਜਨ ਇਹ ਤੇ ਤੁਹਾਡੇ ਕੋਲ ਹੈ, ਹਮੇਸ਼ਾ ਸਿੱਖਾਂ ਨੂੰ ਦਿੰਦੇ ਹੋ, ਅਗਿਆਨੀਆਂ ਦੇ ਅੰਦਰ ਗਿਆਨ ਦਾ ਪ੍ਰਗਟਾਵਾ ਕਰਦੇ ਹੋ। ਇਸ ਗਿਆਨ ਦੀ ਸਿੱਖ ਕਹਿੰਦੇ ਅਸੀਂ ਗੱਲ ਨਹੀਂ ਕਰ ਸਕਦੇ, ਪਰ ਬਾਤ ਇਹ ਹੈ ਜਿਹੜਾ ਵਿੱਦਿਆ ਦਾ ਗਿਆਨ ਹੈ ਸਤਿਗੁਰੂ, ਉਹਦਾ ਵੀ ਕੋਈ ਤੁਹਾਡਾ ਸਾਨੀ ਨਹੀਂ। ਅਸੀਂ ਇਸ ਕਰਕੇ ਕਹਿੰਦੇ ਹਾਂ ਕਿਸੇ ਵੀ ਇਤਿਹਾਸ ਨੂੰ ਲਿਖਣ ਲਈ ਇਤਿਹਾਸਕਾਰ ਦੇ ਕੋਲ, ਵਿਦਵਾਨ ਦੇ ਕੋਲ ਦੋ ਗੱਲਾਂ ਹੋਣੀਆਂ ਬੜੀਆਂ ਲਾਜ਼ਮੀ ਨੇ। ਇੱਕ ਤਾਂ ਉਹਦਾ ਗਿਆਨੀ ਹੋਣਾ, ਗਿਆਨਵਾਨ ਹੋਣਾ, ਦੂਸਰਾ ਵਿਦਵਾਨ ਹੋਣਾ।
ਜੇ ਦੋ ਗੱਲਾਂ ਭਾਵੇਂ ਪਰਿਆਇਵਾਚਕ ਸ਼ਬਦ ਨੇ, ਗਿਆਨ ਤੇ ਵਿੱਦਿਆ, ਕੋਈ ਵੀ ਕਹਿ ਸਕਦਾ ਫਰਕ ਹੀ ਹੈ, ਫਰਕ ਹੈ। ਵਿੱਦਿਆ ਅੱਖਰਾਂ ਦੁਆਰਾ ਇਕੱਠੀ ਹੁੰਦੀ ਹੈ ਤੇ ਗਿਆਨ ਵਿੱਦਿਆ ਦੇ ਅੱਖਰ ਪੜ੍ਹ ਕੇ ਉਹਦੇ ਵਿੱਚੋਂ ਅਨੁਭਵ ਪੈਦਾ ਹੁੰਦਾ ਹੈ। ਇਸ ਲਈ ਸਤਿਗੁਰੂ ਕਲਗੀ ਵਾਲੇ ਪਾਤਸ਼ਾਹ ਨਾ ਤਾਂ ਕੋਈ ਦੁਨੀਆ ਦਾ ਵਿਦਵਾਨ ਅੱਖਰਾਂ ਦੇ ਵਿੱਚ ਤੁਹਾਡਾ ਇਤਿਹਾਸ ਲਿਖ ਸਕਦਾ ਹੈ ਤੇ ਨਾ ਕੋਈ ਆਪਣੇ ਅਨੁਭਵ ਦੇ ਵਿੱਚ ਲਿਖ ਸਕਦਾ ਗਿਆਨ ਦੇ ਨਾਲ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਆਪਣੀ katha ਤੁਸੀਂ ਆਪ ਲਿਖੋ। ਕਹਿਣ ਲੱਗੇ ਪਾਤਸ਼ਾਹ, ਸਭ ਤੋਂ ਵੱਡੀ ਬਾਤ ਇਹ ਹੈ, ਤੁਸੀਂ ਸਾਡੇ ਦਸਵੇਂ Guru ਹੋ, ਦਸਵਾਂ ਅਵਤਾਰਾ ਹੈ। ਹਜ਼ੂਰ Guru ਨਾਨਕ ਸਾਹਿਬ ਤੋਂ ਲੈ ਕੇ ਇਸ ਨਿਰੰਜਨੀ ਜੋਤ ਨੇ, ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਸਿਧਾਂਤ ਵੀ ਉਹੀ, ਜੁਗਤ ਵੀ ਉਹੀ, ਜੋਤ ਵੀ ਉਹੀ, ਪਰ ਜੋ ਕੁਛ ਹਰ ਜਾਮੇ ਵਿੱਚ ਵੱਖੋ ਵੱਖਰੇ ਕੌਤਕ ਕੀਤੇ, ਵੱਖੋ ਵੱਖਰੇ ਉਮਰਾਂ ਦੇ ਹਿੱਸੇ ਰੱਖੇ, ਵੱਖੋ ਵੱਖਰੇ ਤਰੀਕੇ ਅਪਣਾਏ, ਸਿਧਾਂਤ ਜੋਤ ਤੇ ਜੁਗਤ ਇੱਕ ਹੈ, ਪਰ ਸੰਸਾਰ ਨੂੰ ਗਿਆਨ ਦੇਣ ਦੇ ਤਰੀਕੇ ਬਦਲੇ। ਕਿਤੇ ਸ਼ਹਾਦਤ ਦਿੱਤੀ ਤੇ ਕਿਤੇ ਚਾਰ ਲੜਾਈਆਂ ਲੜੀਆਂ, ਕਿਤੇ ਫੇਰ ਆਪਣੇ ਸੀਸ ਦਾ ਬਲੀਦਾਨ ਦਿੱਤਾ ਤੇ ਸਤਿਗੁਰੂ ਫਿਰ ਆਪ ਜੀ ਨੇ ਸ਼ਮਸ਼ੀਰ ਚੁੱਕ ਲਈ। ਮਹਾਰਾਜ ਭਾਈ ਦਇਆ ਸਿੰਘ ਕਹਿੰਦੇ, ਅਸੀਂ ਸੁਣਿਆ ਇਸ ਦੁਨੀਆ ਤੇ ਬੈਠੇ ਤਪਸਵੀ ਫਕੀਰਾਂ ਨੇ ਤੁਸੀਂ ਸੰਸਾਰ ਤੇ ਪ੍ਰਗਟ ਹੋਏ, ਪਹਾੜਾਂ ਦੀ ਗੋਦ ਵਿੱਚ ਕਲਪੀ ਵਰਗੇ ਪਖੀ ਫਕੀਰ ਪੌਂਟਾ ਸਾਹਿਬ ਦੇ ਨੇੜੇ ਮੇਦਨੀ ਪ੍ਰਕਾਸ਼, ਜਿਸ ਨੇ ਆਪ ਜੀ ਨੂੰ ਚਿੱਠੀ ਲਿਖੀ, ਪਹਿਲਾਂ ਉਸ ਫਕੀਰ ਦੇ ਦੁਆਰੇ ਗਿਆ ਸੀ ਕਿ ਮੈਨੂੰ ਕੋਈ ਦੁਨੀਆ ਦਾ ਮਹਾਬਲੀ ਅਵਤਾਰ ਪੁਰਖ ਮਿਲਾ ਦੇ, ਮੈਂ ਬਿਪਤਾ ਵਿੱਚ ਹਾਂ, ਮੇਰੀ ਬਿਪਤਾ ਕੱਟੀ ਜਾਵੇ। ਕਹਿੰਦੇ ਉਦੋਂ ਉਹਨੇ ਸਮਾਧੀ ਵਿੱਚੋਂ ਉੱਠ ਕੇ ਕਿਹਾ ਸੀ ਕਿ ਮੈਂ ਮਿਲਿਆ ਤਾਂ ਨਹੀਂ, ਖੋਜਦਾ ਤਾਂ ਮੈਂ ਵੀ ਹਾਂ, ਮੈਂ ਤੈਨੂੰ ਲੱਛਣ ਦੱਸ ਸਕਦਾ ਕਿ ਰੱਬ ਦੁਨੀਆ ਤੇ ਆ ਗਿਆ, ਪਰ ਉਹਦੇ ਲੱਛਣ ਇਹ ਨੇ ਕਿ ਉਹਦੇ ਹੱਥ ਦੇ ਵਿੱਚ ਸ਼ਮਸ਼ੀਰ ਹੈ। ਰਾਜਿਆਂ ਨੇ ਕਟਾਕਸ਼ ਕੀਤੇ। ਮੇਦਨੀ ਪ੍ਰਕਾਸ਼ ਕਹਿੰਦਾ, ਐ ਫਕੀਰ, ਜਿਹੜਾ ਹੈ ਹੀ ਰੱਬ, ਉਹਨੂੰ ਸ਼ਮਸ਼ੀਰ ਦੀ ਲੋੜ ਕੀ ਹੈ?
ਜਿਹਦੇ ਹੱਥ ਵਿੱਚ ਸ਼ਮਸ਼ੀਰ ਹੋਵੇ ਉਹ ਕਿਰਪਾ ਕਿਵੇਂ ਕਰ ਸਕਦਾ ਹੈ ਦਰ ਦੇ ਵਿੱਚ ਆਏ ਨੂੰ? ਕਹਿੰਦੇ ਉਸ ਫਕੀਰ ਨੇ ਕਿਹਾ ਸੀ ਕਿ ਦੁਨੀਆ ਤੇ ਰੱਬ ਇਹੋ ਜਿਹਾ ਰੂਪ ਲੈ ਕੇ ਆਇਆ ਕਿ ਯਾਦ ਰੱਖਿਓ ਕਿ ਉਸ ਰੱਬ ਦੀ ਹੁਣ ਸ਼ਮਸ਼ੀਰ ਹੀ ਕਿਰਪਾ ਬਣਨੀ ਹੈ, ਕਿਰਪਾਨ, ਕਿਰਪਾ ਆਨ। ਇਸ ਕਰਕੇ ਕਿਰਪਾਨ ਦਾ ਅਰਥ ਹੈ ਕਿਰਪਾ ਆਨ, ਸ਼ਮਸ਼ੀਰ ਦੁਆਰਾ ਹੀ, ਕਿਰਪਾਨ ਦੁਆਰਾ ਹੀ ਕਿਰਪਾ ਸੰਸਾਰ ਤੇ ਹੋਣੀ ਹੈ। ਤੇ ਦਸਮ ਪਾਤਸ਼ਾਹ ਜੀ, ਤੁਹਾਡੀ ਸ਼ਮਸ਼ੀਰ ਹੀ ਇਸ ਮੁਲਕ ਦਾ, ਇਹਨਾਂ ਲੋਕਾਂ ਦਾ ਪਰ ਉਪਕਾਰ ਲਈ ਬਹੁਤ ਵੱਡੀ ਕਿਰਪਾ ਬਣੀ ਹੈ। ਇਸ ਲਈ ਤੇ ਸਤਿਗੁਰੂ ਹੁਣ ਇੱਕ ਪੱਖ ਹੈ, ਤੁਸੀਂ ਲੜੀਆਂ ਨੇ ਲੜਾਈਆਂ, ਜੰਗ ਯੁੱਧ, ਛੋਟੀ ਉਮਰ 'ਚ ਭਾਵੇਂ ਤੁਸੀਂ ਪਰਮੇਸ਼ਰੀ ਸਰੂਪ ਹੋ, ਪਰ ਜਿਹੋ ਜਿਹੀ ਤੁਹਾਡੇ ਸਾਹਮਣੇ ਵਿਪਤਾ ਆ ਗਈ ਸੀ, ਕਲਗੀ ਵਾਲੇ ਸਤਿਗੁਰੂ, ਇਹ ਦੁਨੀਆ ਦਾ ਸੱਚ ਹੈ, ਬਚਪਨ ਦੇ ਵਿੱਚ ਕਿਸੇ ਦੇ ਪਿਤਾ ਦਾ ਸਾਇਆ ਸਿਰ ਤੋਂ ਨਾ ਉੱਠੇ ਤੇ ਜਿਹਦੇ ਸਿਰ ਤੋਂ ਉੱਠ ਜਾਂਦਾ ਹੈ ਤੇ ਉਹ ਬੱਚੇ ਦੱਸ ਸਕਦੇ ਨੇ ਕਿ ਉਹ ਆਪਣਾ ਜੀਵਨ ਕਿਵੇਂ ਗੁਜ਼ਾਰਦੇ ਨੇ, ਕਿਵੇਂ ਪਲਦੇ ਨੇ। ਪਲ ਤਾਂ ਜਾਂਦੇ ਨੇ, ਪਾਲਣ ਵਾਲਾ ਪਰਮਾਤਮਾ ਹੈ। ਪਾਤਸ਼ਾਹ, ਪਹਿਲੀ ਗੱਲ ਪਿਤਾ ਦਾ ਸਾਇਆ ਉੱਠਿਆ, ਸੰਸਾਰ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨ ਹੋਏ, ਸੀਸ ਦਿੱਤਾ। ਉਸ ਕੁਰਬਾਨੀ ਦੇ ਵਿੱਚ ਵੀ ਸਿਹਰਾ ਤੁਹਾਨੂੰ ਗਿਆ ਕਿ ਛੋਟੀ ਉਮਰੇ ਤੁਸੀਂ ਪਿਤਾ ਵਾਰ ਦਿੱਤਾ। ਪਾਤਸ਼ਾਹ ਜੀ, ਇਸ ਜਹਾਨ ਵਿੱਚ ਕਦੇ ਔਲਾਦ ਦੇ ਵਿਛੋੜੇ ਵਿੱਚ, ਕਦੇ ਸੰਬੰਧੀਆਂ ਦੇ ਵਿਛੋੜੇ ਵਿੱਚ ਅਵਤਾਰ ਹੁੰਦੇ ਦੇਖੇ ਗਏ। ਪਾਤਸ਼ਾਹ ਗੁਰੂ ਨਾਨਕ ਸਾਹਿਬ ਕਹਿ ਗਏ ਇਹ ਬਾਤ। ਮਹਾਰਾਜ ਕਹਿੰਦੇ, ਰਾਮ ਝੁਰੈ ਦਲ ਮੇਲਵੈ ਅੰਤਰ ਬਲ ਅਧਿਕਾਰ, ਬੰਤਰ ਕੀ ਸੈਨਾ ਸੇਵੀਐ ਮਨ ਤਨ ਜੁਝ ਅਪਾਰ। ਸੀਤਾ ਲੈ ਗਿਆ ਦਹਿਸਰੋ ਲక్ష్ਮਣ ਮੂਓ ਸਰਾਫ, ਨਾਨਕ ਕਰਤਾ ਕਰਨਹਾਰ ਕਰ ਵੇਖੈ ਥਾਪ ਅਥਾਪ। ਤ੍ਰੇਤੇ ਦਾ ਅਵਤਾਰ ਵਿਜੋਗ ਦੇ ਵਿੱਚ ਰੋਇਆ। ਹਜ਼ੂਰ ਨੇ ਕਿਹਾ, ਮਨ ਮਹਿ ਝੂਰੈ ਰਾਮਚੰਦ ਸੀਤਾ ਲక్ష్ਮਣ ਜੋਗ, ਹਨਵੰਤਰ ਆਰਾਧਿਆ ਆਇਆ ਕਰ ਸੰਜੋਗ। ਭੂਲਾ ਦੈਤ ਨ ਸਮਝਈ ਤਿਨ ਪ੍ਰਭ ਕੀਏ ਕਾਮ, ਨਾਨਕ ਬੇਪਰਵਾਹ ਸੋ ਕਿਰਤ ਨ ਮਿਟੀ ਰਾਮ। ਪਰ ਸਤਿਗੁਰੂ ਇੱਕ ਤੁਸੀਂ ਦੁਨੀਆ ਦੇ ਰਹਿਬਰ ਹੋਏ, ਇਸ ਲਈ ਇਹੋ ਜਿਹਾ ਜਿਗਰਾ ਕਿਸੇ ਕੋਲ ਹੈ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਕਿ ਆਪਣੀ katha ਤੁਸੀਂ ਆਪ ਸੁਣੋ।
ਤੇ ਮਹਾਰਾਜ, ਇਸ ਜਹਾਨ ਤੇ ਵੱਡੇ ਵੱਡੇ ਸੂਰਵੀਰ ਸ਼ਤਰਧਾਰੀ ਹੋਏ, ਮਹਾਬਲੀ ਹੋਏ, ਯੋਧੇ ਹੋਏ, ਯੁੱਧ ਦੀ ਕਲਾ ਬੜੀ ਸੀ, ਵੱਡੇ ਵੱਡੇ ਤੀਰ ਅੰਦਾਜ਼ ਹੋਏ, ਤਲਵਾਰ ਦੇ ਧਨੀ ਹੋਏ। ਪਰ ਪਾਤਸ਼ਾਹ, ਇੱਕ ਸੂਰਵੀਰ ਦੇ ਤਰ੍ਹਾਂ ਜਦੋਂ ਅਸੀਂ ਤੁਹਾਡਾ ਜੀਵਨ ਵੇਖਦੇ ਹਾਂ ਤਾਂ ਦੁਨੀਆ ਦਾ ਕੋਈ ਸੂਰਮਾ ਤੁਹਾਡੇ ਉਸ ਪਾਏ ਤੇ ਵੀ ਟਿਕਦਾ ਨਹੀਂ। ਮਨੁੱਖ ਦੇ ਕੋਲ ਇੱਕ ਕਲਾ ਪਰਮਾਤਮਾ ਦੇ ਕੇ ਭੇਜਦਾ, ਸਾਡੇ ਸਾਰਿਆਂ ਕੋਲ ਆ। ਬਹੁਤਾਤ ਵਿੱਚ ਸਾਡਾ ਸੱਜਾ ਹੱਥ ਕੰਮ ਕਰਦਾ ਹੈ ਲਿਖਣ ਲਈ, ਕੁਛ ਵੀ ਕਰਨ ਲਈ ਪਹਿਲਾਂ ਸੱਜਾ ਹੱਥ ਅੱਗੇ ਵੱਧਦਾ। ਬਹੁਤ ਸਾਰੇ ਖਿਡਾਰੀ ਹੁੰਦੇ ਨੇ, ਉਹ ਸੱਜੇ ਹੱਥ ਨਾਲ ਖੇਡਦੇ ਨੇ, ਪਰ ਆਪਣੇ ਵਿੱਚ ਘੱਟ ਗਿਣਤੀ ਹੁੰਦੀ ਹੈ, ਪਰ ਬਹੁਤ ਸਾਰੇ ਬਚਪਨ ਤੋਂ ਹੁੰਦਾ ਜਿਨ੍ਹਾਂ ਦਾ ਖੱਬਾ ਹੱਥ ਚੱਲਦਾ ਹੁੰਦਾ, ਖੱਬੇ ਹੱਥ ਨਾਲ ਲਿਖਦੇ ਨੇ, ਖੱਬੇ ਹੱਥ ਨਾਲ ਹੀ ਖੇਡਦੇ ਨੇ, ਖੱਬੇ ਹੱਥ ਨਾਲ ਹੀ ਲਿਖਦੇ ਨੇ। ਉਹਨਾਂ ਦਾ ਪ੍ਰਥਮ ਰੂਪ ਦੇ ਵਿੱਚ ਖੱਬਾ ਹੱਥ ਚੱਲਦਾ, ਸੱਜਾ ਸਹਾਇਕ ਬਣ ਜਾਂਦਾ। ਹੁੰਦੇ ਥੋੜ੍ਹੇ ਨੇ। ਜੇ ਹੁਣ ਆਪਾਂ ਇੱਥੇ ਦੋ ਸੌ ਬੰਦਾ ਹੋਊਗਾ ਤਾਂ ਸ਼ਾਇਦ ਮੇਰਾ ਖਿਆਲ ਇੱਕ ਜਾਂ ਦੋ ਹੋਣਗੇ, ਅਬਲਾ ਹੋ ਸਕਦਾ ਨਾ ਹੀ ਹੋਵੇ। ਇਹ ਕੁਦਰਤ ਦੀ ਦਾਤ ਹੈ ਸੱਜਾ ਜਾਂ ਖੱਬੇ ਹੱਥ ਦੇ ਵਿੱਚੋਂ। ਇਸ ਕਰਕੇ ਕੋਈ ਜੰਗ ਲੜਦਾ ਹੈ, ਯੁੱਧ ਲੜਦਾ ਹੈ, ਭਾਵੇਂ ਉਹ ਤੀਰ ਅੰਦਾਜ਼ੀ ਕਰਦਾ ਹੈ, ਭਾਵੇਂ ਤਲਵਾਰ ਚਲਾਉਂਦਾ ਹੈ, ਸੂਰਬੀਰ ਸੱਜੇ ਹੱਥ ਨਾਲ ਜ਼ਿਆਦਾਤਰ। ਜਿਹਦਾ ਖੱਬਾ ਹੱਥ ਕੰਮ ਕਰਦਾ ਉਹ ਖੱਬੇ ਹੱਥ ਵਿੱਚ ਲੈ ਕੇ। ਪਰ ਦੁਨੀਆ ਦੇ ਉੱਤੇ ਪੜ੍ਹੋ ਭਾਈ ਵੀਰ ਸਿੰਘ ਜੀ ਨੂੰ, ਕਹਿੰਦੇ ਨੇ ਕਿ ਸ੍ਰੀ guru gobind singh ਮਹਾਰਾਜ ਵਾਹਿਦ ਇੱਕ ਐਸੇ ਸੂਰਮੇ ਸੀ ਜਿਹੜੇ ਤੀਰ ਅੰਦਾਜ਼ੀ ਖੱਬੇ ਔਰ ਸੱਜੇ ਹੱਥ ਨਾਲ ਇੱਕੋ ਕਰ ਲੈਂਦੇ ਸੀ ਸਮੇਂ। ਵੈਸੇ Guru ਥੱਕਦਾ ਨਹੀਂ, ਪਰ ਦੁਨੀਆ, ਕਿਉਂਕਿ Guru ਨੇ ਜੋ ਕੁਛ ਵੀ ਕੀਤਾ ਕਰਮ ਜੋਗੀ ਹੋ ਕੇ ਕੀਤਾ। ਉੱਦਾਂ ਤੇ ਸਾਰਾ ਕੁਛ ਮਹਾਰਾਜ ਅੱਖ ਦੇ ਫਰਕੇ ਨਾਲ ਹੀ ਫੜਕਾ ਦਿੰਦੇ, ਫਿਰ ਤਾਂ ਇੰਨੀ ਮੁਸ਼ੱਕਤ ਘਾਲਣ ਦੀ ਲੋੜ ਨਹੀਂ ਸੀ। ਮਹਾਰਾਜ ਨੇ ਅਧਿਆਤਮਿਕ ਸ਼ਕਤੀ ਨਹੀਂ ਵਰਤੀ, ਉੱਥੇ ਆਪਣੀ ਜਿਸਮਾਨੀ ਸ਼ਕਤੀ ਵਰਤੀ, ਆਪਣੀ ਮਾਨਸਿਕ ਤਾਕਤ ਵਰਤੀ। ਪੁੱਤਰਾਂ ਦੀ ਸ਼ਹਾਦਤ ਤੇ ਜੇ ਅਡੋਲ ਰਹੇ, ਇਹ ਮਨ ਦੀ ਸ਼ਕਤੀ ਸੀ। ਜੇ ਜੰਗ ਦੇ ਵਿੱਚ ਤਲਵਾਰ ਲੈ ਕੇ ਜੂਝੇ ਤਾਂ ਇਹ ਤਨ ਦੀ ਸ਼ਕਤੀ ਸੀ। ਜਿਸ ਰੁਤਬੇ ਤੇ ਬੈਠੇ ਸੀ ਇਹ ਅਧਿਆਤਮਿਕ ਸ਼ਕਤੀ ਸੀ। ਪਰ ਦੁਨੀਆ ਨੂੰ, ਸਿੱਖਾਂ ਨੂੰ ਕਰਮਯੋਗੀ ਬਣਾਉਣਾ ਸੀ। ਕਹਿਣ ਲੱਗੇ ਮਹਾਰਾਜ, ਇਸ ਲਈ ਅਸੀਂ ਚਾਹੁੰਦੇ ਹਾਂ ਤੁਹਾਡੇ ਵਰਗਾ ਸੂਰਬੀਰ ਇੱਥੇ ਕੋਈ ਨਹੀਂ, ਤੁਹਾਡੇ ਵਰਗਾ ਦਾਨੀ ਕੋਈ ਨਹੀਂ, ਤੁਹਾਡੇ ਵਰਗਾ ਗਿਆਨੀ ਕੋਈ ਨਹੀਂ, ਤੁਹਾਡੇ ਵਰਗਾ ਇਸ ਦੁਨੀਆ ਦੇ ਉੱਤੇ ਵਿਦਵਾਨ ਕੋਈ ਨਹੀਂ। ਕਲਗੀ ਵਾਲੇ ਸਤਿਗੁਰੂ, ਤੁਹਾਡੇ ਇੱਕ ਗੁਣ ਵਰਗਾ ਇਸ ਦੁਨੀਆ ਚੋਂ ਖੋਜਣਾ ਹੋਵੇ ਸਾਨੂੰ ਮਿਲੇਗਾ ਨਹੀਂ। ਤੇ ਫਿਰ ਮਹਾਰਾਜ ਇਹ ਕਿਸ ਤਰ੍ਹਾਂ ਮੁਮਕਿਨ ਹੋ ਸਕਦਾ ਹੈ ਕਿ ਤੁਹਾਡੀ ਕੋਈ katha ਲਿਖ ਦੇਵੇ? ਪਾਤਸ਼ਾਹ, ਇਹ ਅਮਰ katha ਹੈ, ਇਹ ਕਿਰਪਾ ਤੁਸੀਂ ਕਰੋ। ਪਾਤਸ਼ਾਹ ਕਹਿਣ ਲੱਗੇ ਠੀਕ ਹੈ। ਕਹਿਣ ਲੱਗੇ ਗੁਰੂ ਕੇ ਸਿੱਖੋ, ਬੜੀ ਵਿਚਿੱਤਰ ਜਿਹੀ katha ਹੈ। ਅਕਾਲ।